ਉੱਘੇ ਪੱਤਰਕਾਰ, ਇੱਕ ਵਧੀਆ ਫੋਟੋਗ੍ਰਾਫਰ, ਇੱਕ ਬਹੁਤ ਹੀ ਹਰਮਨ ਪਿਆਰੇ ਸੈਂਡੀ ਭੱਜਲਾਂ ਵਾਲੇ, ਅੱਜ ਉਹਨਾਂ ਦਾ ਜਨਮ ਦਿਨ ਆ। ਇਹ ਗੱਲ ਸਾਂਝੀ ਕਰਦਿਆਂ ਹੋਇਆਂ ਮੈਨੂੰ ਖੁਸ਼ੀ ਵੀ ਹੋ ਰਹੀ ਆ ਕਿ ਇਹ ਆਪਣਾ ਜਨਮ ਦਿਨ ਕਦੇ ਕਿਸੇ ਨਾਲ ਸਾਂਝਾ ਨਹੀਂ ਸੀ ਕਰ ਰਹੇ, ਤਾਂ ਕਿ ਰਸਮੀ ਤੌਰ ਤੇ ਨਾ ਮਨਾਇਆ ਜਾ ਸਕੇ, ਪਰ ਫਿਰ ਵੀ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਨੇ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਕਿ ਇਹਨਾਂ ਦਾ ਜਿਹੜਾ ਜਨਮ ਦਿਨ ਹੈ ਉਹਨੂੰ ਸਪੈਸ਼ਲੀ ਮਨਾਇਆ ਜਾਵੇ ਔਰ ਇਹਨਾਂ ਦੇ ਜਨਮ ਦਿਨ ਤੇ ਇਹਨਾਂ ਦੇ ਕੋਲੋਂ ਅਤੇ ਸੰਸਥਾ ਵੱਲੋਂ ਵੱਧ ਤੋਂ ਵੱਧ ਰੇਲਵੇ ਸਟੇਸ਼ਨ ਤੇ ਬੂਟੇ ਲਗਾਏ ਜਾਣ। ਅੱਜ ਇਹਨਾਂ ਦੇ ਜਨਮ ਦਿਨ ਤੇ ਬਹੁਤ ਸਾਰੇ ਫਲਦਾਰ ਅਤੇ ਛਾਂਦਾਰ ਬਹੁਤ ਅੱਛੇ ਅੱਛੇ ਬੂਟੇ ਲਗਾਏ ਗਏ ਹਨ। ਸੋ ਜਿੰਨਾ ਇਹਨਾਂ ਦਾ ਅੱਛਾ ਸੁਭਾਅ, ਜਿੰਨਾ ਸਮਾਜ ਸੇਵਾ ਦੀ ਭਾਵਨਾ, ਜਿੰਨਾ ਕੁਰਬਾਨੀ ਦੀ ਭਾਵਨਾ ਹੈ, ਅਸੀਂ ਸਮੁੱਚੇ ਤੌਰ ਤੇ ਸਾਰੀ ਸੰਸਥਾ ਵਾਲੇ ਦੁਆ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਜੀਵਨ ਹੈ ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ ਤੇ ਜਿਸ ਲਗਨ ਦੇ ਨਾਲ ਇਹ ਸਮਾਜ ਸੇਵਾ ਕਰਦੇ ਆ, ਇਹਨਾਂ ਦੇ ਨਿੱਜੀ ਜੀਵਨ ਦੇ ਵਿੱਚ ਵੀ ਬਹੁਤ ਸਾਰੀਆਂ ਸਫਲਤਾਵਾਂ ਮਿਲਣ। ਔਰ ਇੱਕ ਬਹੁਤ ਵੱਡਾ ਉਪਰਾਲਾ ਹੈ, ਇੱਕ ਵੱਡਾ ਪਰਿਵਰਤਨ ਆ ਕਿ ਜਿੱਥੇ ਲੋਕ ਕੇਕ ਕੱਟ ਕੇ ਹੀ ਆਪਣਾ ਜਨਮ ਦਿਨ ਮਨਾਉਂਦੇ ਸਨ ਜਾਂ ਪਰਿਵਾਰ 'ਚ ਖੁਸ਼ੀਆਂ ਸਾਂਝੀਆਂ ਕਰਦੇ ਸਨ, ਅੱਜ ਉਹ ਮਨਾਉਣ ਦਾ ਪੈਟਰਨ ਬਿਲਕੁਲ ਬਦਲਦਾ ਜਾ ਰਿਹਾ ਹੈ। ਸੋ ਇਹੋ ਜਿਹੇ ਹੋਣਹਾਰ ਵਿਅਕਤੀ ਅਤੇ ਇਹੋ ਜਿਹੀਆਂ ਸੰਸਥਾਵਾਂ ਇੱਕ ਬਹੁਤ ਹੀ ਮੀਲ ਪੱਥਰ ਦੇ ਤੌਰ ਤੇ ਕੰਮ ਕਰ ਰਹੀਆਂ ਨੇ, ਜਿਹਦੇ ਨਾਲ ਇੱਕ ਪਰਿਵਰਤਨ ਹੋਵੇ, ਲੋਕਾਂ ਦੇ ਵਿੱਚ ਇੱਕ ਸੋਝੀ ਆਵੇ, ਸਮਾਜ ਸੁਧਾਰ ਦੀ ਗੱਲ ਹੋਵੇ, ਸਮੇਂ ਦੀਆਂ ਲੋੜਾਂ, ਵਾਤਾਵਰਨ ਨੂੰ ਸ਼ੁੱਧ ਤੇ ਵਧੀਆ ਬਣਾਉਣ ਵਾਸਤੇ ਵਧੀਆ ਤੋਂ ਵਧੀਆ ਉਪਰਾਲੇ ਕੀਤੇ ਜਾਣ। ਜਿਸ ਉਪਰਾਲੇ ਦੇ ਨਾਲ ਅੱਜ ਇਹਨਾਂ ਨੇ ਆਪਣਾ ਜਨਮ ਦਿਨ ਅਤੇ ਟੀਮ ਨੇ ਜਨਮ ਦਿਨ ਮਨਾਇਆ ਹੈ, ਉਹ ਅਸੀਂ ਇਹ ਇਸ ਅੱਜ ਦੇ ਮਾਧਿਅਮ ਰਾਹੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਹਰ ਇੱਕ ਵਿਅਕਤੀ ਜਿਹਦਾ ਵੀ ਜਨਮ ਦਿਨ ਹੋਵੇ, ਜਿਹਦੇ ਵੀ ਘਰ 'ਚ ਕੋਈ ਖੁਸ਼ੀ ਹੋਵੇ, ਜੀਵਨ ਦੀ ਕੋਈ ਖੁਸ਼ੀ ਹੋਵੇ, ਉਹ ਕੇਕ ਤੱਕਰ ਹੀ ਸੀਮਤ ਨਾ ਰਹਿ ਕੇ, ਕੇਵਲ ਖਾਣ ਪੀਣ ਤੱਕਰ ਹੀ ਸੀਮਤ ਨਾ ਰਹਿੰਦਿਆਂ ਹੋਇਆਂ, ਸੋ ਇਹੋ ਜਿਹਾ ਪਰਿਵਰਤਨ ਕਰਨ ਜਿਹਨਾਂ ਚੀਜ਼ਾਂ ਦੀ ਸਮਾਜ ਦੇ ਵਿਕਾਸ ਵਾਸਤੇ, ਵਾਤਾਵਰਨ ਨੂੰ ਵਧੀਆ ਬਣਾਉਣ ਵਾਸਤੇ ਵਧੀਆ ਪਿਰਤਾਂ ਜਿਸ ਤਰ੍ਹਾਂ ਇਹ ਨਹੀਂ ਪਾਈਆਂ ਹਨ, ਹਰ ਇੱਕ ਬੰਦਾ ਇਸ ਤਰ੍ਹਾਂ ਪਾਉਣ ਦੀ ਕੋਸ਼ਿਸ਼ ਕਰੇ। ਅਸੀਂ ਅੱਜ ਸਮੂਹਿਕ ਤੌਰ ਤੇ ਫਿਰ ਸੈਂਡੀ ਜੀ ਨੂੰ, ਭੱਜਲਾਂ ਵਾਲੇ ਜੀ ਨੂੰ ਬਹੁਤ ਬਹੁਤ ਜਨਮ ਦਿਨ ਤੇ ਮੁਬਾਰਕਾਂ।
ਇੱਕ ਇਹ ਬਹੁਤ ਹੀ ਮਨਪਸੰਦ ਵਿਅਕਤੀ ਸੈਂਡੀ ਭੱਜਲਾਂ ਵਾਲੇ ਨੂੰ ਸਨਮਾਨ ਕਰਨ ਲਈ ਦਿਨ ਉਲੀਕਿਆ ਗਿਆ, ਕਿਉਂਕਿ ਅੱਜ ਉਹਨਾਂ ਦਾ ਜਨਮ ਦਿਨ ਸੀ। ਇਹਨਾਂ ਨੇ ਜਨਮ ਦਿਨ ਕੁਝ ਕਾਰਨਾਂ ਕਰਕੇ ਆਪਣੀ ਹੋਂਦ ਨੂੰ ਲੁਕਾਉਣ ਲਈ ਕਦੀ ਨਹੀਂ ਮਨਾਇਆ, ਕਿਉਂਕਿ ਇਹ ਇੱਕ ਵਾਈਲਡ ਲਵਰ ਪਰਸਨ ਹੈ। ਇਹ ਇਹਨਾਂ ਦੀ ਖਾਸ ਹੈ ਤਾਂ ਇਹ ਜਾਨਵਰਾਂ ਦੇ ਬਹੁਤ ਹੀ ਪ੍ਰੇਮੀ ਹੈ। ਇਹ ਪਿੰਡ ਦੇ ਵਿੱਚ ਜੇ ਕੋਈ ਵੀ ਕੁੱਤਾ ਜਾਂ ਕੋਈ ਜਾਨਵਰ ਕੋਈ ਵੀ ਜ਼ਖਮੀ ਹੁੰਦਾ ਹੈ, ਉਹਨੂੰ ਆਪਣੇ ਘਰ ਵਿੱਚ ਰੱਖ ਕੇ ਉਹਦਾ ਇਲਾਜ ਕਰਦੇ ਆ, ਉਹਦਾ ਪਾਲਣ ਪੋਸ਼ਣ ਕਰਦੇ ਆ। ਤੇ ਇਹਨਾਂ ਦਾ ਡੇਲੀ ਰੂਟੀਨ ਹੈ, ਅੱਠ ਦਸ ਪਿੰਡ ਦੇ ਜੋ ਵੀ ਕੁੱਤੇ ਹੈ ਉਹਨਾਂ ਨੂੰ ਸਪੈਸ਼ਲ ਘਰ ਬਣਾ ਕੇ ਦਿੱਤਾ ਹੋਇਆ ਹੈ ਅਤੇ ਉਹਨਾਂ ਦੀ ਦੇਖਭਾਲ, ਖਾਣ ਪੀਣ ਦਾ ਦੋ ਟਾਈਮ ਦਾ ਉਹਦਾ ਖਿਆਲ ਰੱਖਦੇ ਆ। ਇੱਦਾਂ ਦੇ ਪਰਸਨ ਦਾ ਮਿਲਣਾ ਸਾਡੇ ਸਮਾਜ ਲਈ ਬਹੁਤ ਹੀ ਮੁਸ਼ਕਲ ਹੈ। ਸਾਡੀ ਸੰਸਥਾ ਦੁਆਰਾ ਸੈਂਡੀ ਭੱਜਲਾਂ ਵਾਲੇ ਦਾ ਜਨਮ ਦਿਨ ਮਨਾਉਣਾ ਬੜੇ ਮਾਣ ਦੀ ਗੱਲ ਹੈ। ਸਾਡੇ ਵਿੱਚ ਜਗਦੀਸ਼ ਰਾਏ ਸਾਡੇ ਪ੍ਰੋਫੈਸਰ ਸਾਹਿਬ, ਮੁੱਖ ਬੁਲਾਰਾ ਲਖਵਿੰਦਰ ਕੁਮਾਰ ਜੀ, ਪ੍ਰੀਤ ਭੱਜਲਾਂ ਵਾਲੇ ਜੋ ਸਾਡੇ ਬਲਾਕ ਦੇ ਜਨਰਲ ਸਕੱਤਰ ਹਨ, ਤੇ ਹਰਨੇਕ ਜੀ ਸਾਡੇ ਸੰਸਥਾ ਦੇ ਬਲਾਕ ਦੇ ਮੈਂਬਰ ਹਨ ਅਤੇ ਉੱਘੇ ਸਮਾਜ ਸੇਵੀ ਹਨ। ਇਹਨਾਂ ਨੇ ਆ ਕੇ ਜੋ ਸਾਡੀ ਸੰਸਥਾ ਦਾ ਸਾਥ ਦਿੱਤਾ ਆ ਅਤੇ ਸੈਂਡੀ ਭੱਜਲਾਂ ਵਾਲੇ ਨੂੰ ਵਧਾਈਆਂ ਦਿੱਤੀਆਂ, ਇਸ ਲਈ ਅਸੀਂ ਸਾਰਿਆਂ ਨੂੰ, ਆਪਣੇ ਮੈਂਬਰਾਂ ਨੂੰ ਵਧਾਈ ਦਿੰਦੇ ਹਾਂ ਤੇ ਸੈਂਡੀ ਭੱਜਲਾਂ ਵਾਲੇ ਦੀ ਵੀ ਦੁਆ ਕਰਦੇ ਹਾਂ ਕਿ ਇਹ ਤਰੱਕੀਆਂ ਕਰਨ ਅਤੇ ਬਹੁਤ ਹੀ ਆਪਣਾ ਸਮਾਜ ਸੇਵਾ ਵਿੱਚ ਆਪਣਾ ਨਾਮ ਚਮਕਾਉਣ। ਅਸੀਂ ਇਹ ਸਟੇਸ਼ਨ ਚੁਣਿਆ ਹੈ। ਸਟੇਸ਼ਨ ਸਾਡਾ ਬਹੁਤ ਹੀ ਪੁਰਾਤਨ ਹੈ, ਕਿਉਂਕਿ ਇਹ ਸਾਡੇ ਵਪਾਰ ਦਾ ਸਭ ਤੋਂ ਮੁੱਢਲਾ ਕੇਂਦਰ ਸੀ। ਇਸ ਟਾਈਮ ਇਹ ਸਾਡੀ ਸਾਡਾ ਸਟੇਸ਼ਨ ਹੈ, ਇਹ ਰੇਲ ਗੱਡੀ ਤੋਂ, ਟ੍ਰੇਨ ਤੋਂ ਵੀ ਮਤਲਬ ਹੋਂਦ ਨਹੀਂ ਹੈ, ਆਉਂਦੀ ਨਹੀਂ ਟ੍ਰੇਨ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਇਸ ਸਟੇਸ਼ਨ ਨੂੰ ਅਣਗੌਲਿਆ ਨਾ ਕੀਤਾ ਜਾਵੇ ਅਤੇ ਜੇ ਅਸੀਂ ਜਿਹੜਾ ਕੰਮ ਕੀਤਾ ਆ, ਇਹਦਾ ਫਲ ਸਾਨੂੰ ਤਾਂ ਮਿਲੇਗਾ ਜਦ ਸਾਡੀ ਟ੍ਰੇਨ ਚੱਲ ਪਏਗੀ ਅਤੇ ਫਿਰ ਵਪਾਰ ਦਾ ਕੇਂਦਰ ਸਟਾਰਟ ਹੋਵੇਗਾ। ਅਸੀਂ ਫਿਰ ਸੈਂਡੀ ਭੱਜਲਾਂ ਵਾਲੇ ਨੂੰ ਬੇਨਤੀ ਬਹੁਤ ਵਧਾਈਆਂ ਦਿੰਦੇ ਹਾਂ ਅਤੇ ਸਾਡੇ ਮੈਂਬਰਾਂ ਦਾ ਵੀ ਧੰਨਵਾਦ ਕਰਦੇ ਹਾਂ।